ਫਾਇਦਾ ਕਰ ਲੈ ਕਿ ਜਗ੍ਹਾ ਅੱਧਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਦੇ ਮੁਤਾਬਕ ਅੱਜ ਜਿਹੜਾ ਭਰਤੀ ਸਮਾਪਤ ਹੋਣ ਤੋਂ ਬਾਅਦ ਹਲਕਾ ਫਤਿਹਗੜ੍ਹ ਸਾਹਿਬ ਦੀ ਜਿਹੜੀ ਮੀਟਿੰਗ ਸੀ ਮੀਟਿੰਗ ਦੇ ਵਿੱਚ ਸਰਕਲਾਂ ਦੇ ਡੈਲੀਗੇਟ ਸਹਿਬਾਨ ਡਿਸਟ੍ਰਿਕਟ ਦੇ ਡੈਲੀਗੇਟ ਸਹਿਬਾਨ ਦੀਆਂ ਲਿਸਟਾਂ ਜਿਹੜੀਆਂ ਨੇ ਉਹ ਸਾਨੂੰ ਵੱਖ-ਵੱਖ ਹਲਕਾ ਇੰਚਾਰਜ ਔਰ ਸੀਨੀਅਰ ਲੀਡਰਸ਼ਿਪ ਨੇ ਦਿੱਤੀਆਂ ਨੇ ਅੱਜ ਹੀ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਇਹ ਪਾਰਟੀ ਦੇ ਦਫ਼ਤਰ ਦੇ ਵਿੱਚ ਸ਼ਾਮ ਨੂੰ ਪਹੁੰਚ ਜਾਣਾ ਉਸ ਤੋਂ ਬਾਅਦ ਸਟੇਟ ਡੈਲੀਗੇਟਸ ਦੀ ਜਿਹੜੀ ਹੈ ਇਲੈਕਸ਼ਨ ਹੋ ਜਾਣੀਆਂ ਔਰ ਉਸ ਤੋਂ ਬਾਅਦ ਪਾਰਟੀ ਪ੍ਰੈਜ਼ੀਡੈਂਟ ਸਾਹਿਬ ਜਿਹੜੇ ਨੇ ਆਉਣ ਦੇ ਦਿਨਾਂ ਦੇ ਵਿੱਚ ਜਿਹਨੂੰ ਵੀ ਸਾਰੇ ਸਟੇਟ ਡੈਲੀਗੇਟਸ ਇਲੈਕਟ ਕਰਨਗੇ ਉਹਨਾਂ ਨੇ ਬਣ ਜਾਣਾ ਔਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪਹਿਲਾਂ ਕੰਮ ਕਰਦਾ ਸੀ ਪਾਰਟੀ ਉਸੇ ਤਰੀਕੇ ਨਾਲ ਪਾਰਟੀ ਨੇ ਕੰਮ ਕਰਨਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਜਿਹੜਾ ਪੰਜਾਬ ਦੇ ਵਿੱਚ ਇੱਕ ਵੱਖਰੀ ਰਾਜਨੀਤੀ ਦੇ ਤੌਰ ਦੇ ਉੱਤੇ ਸਾਹਮਣੇ ਆਏਗਾ ਔਰ ਜੋ ਭੁਲੇਖੇ ਅੱਜ ਦੇ ਸਮੇਂ 'ਚ ਪਾਏ ਜਾ ਰਹੇ ਨੇ ਇਹ ਸਾਰੇ ਭੁਲੇਖੇ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਹੋ ਜਾਣਗੇ ਠੀਕ ਹੈ ਜੀ ਕੋਣਿਕ ਕੋਣਿਕ ਤੁਸੀਂ ਆਓ ਮੈਂ ਕਿਵੇਂ ਖੜ ਲਿਆ ਹੋਇਆ ਹਾਂ ਅੱਜ ਫਤੇਗੜ ਸਾਹਿਬ ਦੀ ਇਤਿਹਾਸਿਕ ਧਰਤੀ ਦੇ ਉੱਤੇ ਜਿਵੇਂ ਮੇਰੀ ਤੇ ਖਾਲਸਾ ਜੀ ਦੀ ਡਿਊਟੀ ਲੱਗੀ ਸੀ ਬੀਇੰਗ ਅਬਜ਼ਰਵਰ ਜਿਹੜੀ ਸ਼੍ਰੋਮਣੀ ਕਾਲੇਦਲ ਦੀ ਭਰਤੀ ਕਰਨੀ ਸੀ ਬੜਾ ਮਾਣ ਮਹਿਸੂਸ ਹੁੰਦਾ ਵੀ ਵਰਕਰਾਂ ਨੇ ਗਰਾਊਂਡ ਲੈਵਲ ਤੋਂ ਉੱਠ ਕੇ ਬਹੁਤ ਸੋਹਣੀ ਭਰਤੀ ਪ੍ਰਕਿਰਿਆ ਕੀਤੀ ਪਾਰਦਰਸ਼ੀ ਢੰਗ ਨਾਲ ਸਾਰਾ ਪ੍ਰੋਸੈਸ ਹੋਇਆ ਜ਼ਿਲ੍ਹਾ ਡੈਲੀਗੇਟਾਂ ਦੀ ਤੇ ਸਟੇਟ ਡੈਲੀਗੇਟਾਂ ਦੀ ਲਿਸਟਾਂ ਤਿਆਰ ਹੋ ਰਹੀਆਂ ਨੇ ਤੇ ਉਹ ਪਾਰਟੀ ਆ ਜਿਹੜੀ ਪਿੰਡਾਂ ਤੋਂ ਚੱਲਦੀ ਆ ਤੇ ਇਹ ਜਿਹੜੇ ਡੈਲੀਗੇਟ ਵੀ ਬਣ ਰਹੇ ਨੇ ਇਹ ਜਿਨ੍ਹਾਂ ਨੇ ਪਰਚੀਆਂ ਭਰੀਆਂ ਨੇ ਉਹਨਾਂ ਦੇ ਵਿੱਚੋਂ ਹੀ ਚੁਣੇ ਜਾਣਾ ਨੇ ਸੋ ਇੱਕ ਬੜਾ ਡੈਮੋਕਰੈਟਿਕ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਪ੍ਰਧਾਨ ਦੀ ਚੋਣ ਕੀਤੀ ਜਾਊਗੀ ਸੋ ਮੈਂ ਸਮੂਹ ਜਿਹੜਾ ਫਤਗੜ ਸਾਹਿਬ ਜਿਲ੍ਹਾ ਸਾਰੇ ਵਰਕਰ ਸਹਿਬਾਨਾਂ ਦਾ ਲੀਡਰ ਸਹਿਬਾਨਾਂ ਹਲਕਾ ਇੰਚਾਰਜ ਸਹਿਬਾਨਾਂ ਦਾ ਤੇ ਐ ਜੀ ਪੀ ਸੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਅੱਜ ਸਾਡੇ ਅਜਰਬਰ ਸਾਹਿਬਾਨ ਜਿਹੜੇ ਪਾਰਟੀਪਰ ਲਗਾਇਏ ਗਏ ਸੀ ਉਹ ਫਤਗੜ ਸਾਹਿਬ ਦੀ ਮੀਟਿੰਗ ਕਰਨ ਆਏ ਸੀ ਜਿਦੇ ਚ ਜਿਲ੍ਹਾ ਫਤਗੜ ਸਾਹਿਬ ਦੇ ਤਿੰਨੋਂ ਹਲਕਿਆਂ ਦੇ ਸਰਕਲ ਡੈਲੀਗੇਟ ਤੇ ਜ਼ਿਲ੍ਹਾ ਡੈਲੀਗੇਟਾਂ ਦੀ ਜਿਹੜੀ ਆ ਚੋਣ ਆ ਉਹ ਕਰ ਲਈ ਗਈ ਆ ਉਸ ਤੋਂ ਬਾਅਦ ਸਟੇਟ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਜਿਹੜਾ ਪਾਰਟੀ ਦਾ ਪ੍ਰਧਾਨ ਦਾ ਜਿਹੜਾ ਚੁਣ ਦਾ ਪ੍ਰੋਸੈਸ ਆ ਉਹ ਅੱਗੇ ਵਧੂਗਾ ਉਹਦੇ ਨਾਲ ਹੀ ਅਸੀਂ ਖਾਸ ਤੌਰ ਤੇ ਯੂਥ ਅਕਾਲੀ ਦਲ ਵੱਲੋਂ ਇੱਕ ਮਤਾ ਵੀ ਰੱਖਿਆ ਪਾਰਟੀ ਅੱਗੇ ਇੱਕ ਅਸੀਂ ਆਪਣੀ ਬੇਨਤੀ ਪੱਤਰ ਵੀ ਰੱਖਿਆ ਕਿ ਜਿਹੜੇ ਆਗੂ बार-बार ਪਾਰਟੀ ਦੀ ਪਿੱਠੂੜਾ ਮਾਰ ਰਹੇ ਨੇ, बार-बार ਗੁੰਮਰਾਹ ਕਰਨਾ ਪ੍ਰਚਾਰ ਕਰ ਰਹੇ ਨੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢੋ, ਹੁਣ ਬਾਰ-ਬਾਰ ਮਿੰਤਾ ਨਾ ਕਰੋ। ਨਮਿਆਂ ਨੂੰ ਮੌਕਾ ਦੋ ਠੀਕ ਆ ਸੀ ਪੁਰਾਣਿਆਂ ਦਾ ਸਤਿਕਾਰ ਕਰਦੇ ਆ ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਪਾਰਟੀ ਦੀ ਸਾਰੀ ਉਮਰ ਪਾਰਟੀ ਦੇ ਵਿੱਚ ਮਾਨਸਤਕਾਰ ਲੈਣ ਤੋਂ ਬਾਅਦ ਅੱਜ ਪਾਰਟੀ ਨੂੰ ਗੁੰਮਰਾਹ ਕਰਨ ਬਾਰ ਬਾਰ ਜਿਹੜਾ ਗੁੰਮਰਾਹ ਕਰਨ ਪ੍ਰਚਾਰ ਆ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਸਾਰੇ ਅਸੀਂ ਵੀ ਸ਼੍ਰੀ ਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਅਸੀਂ ਵੀ ਗੁਰੂ ਘਰ ਨੂੰ ਸਮਰਪਿਤ ਆ ਤੇ ਗੁਰੂ ਦੀ ਓਟ ਦੇ ਹੱਥੀ ਚੱਲਣ ਵਾਲੇ ਸਾਰੇ ਅਸੀਂ ਵੀ ਸਿੱਖ ਫੈਮਿਲੀਓ ਜੀ ਆਉਂਦੇ ਆ ਪਰ ਇਹ ਲੋਕ ਬਾਰ ਬਾਰ ਗੁੰਮਰਾਹ ਕਰ ਰਹੇ ਨੇ ਸੋ ਮੇਰੀ ਪਾਰਟੀ ਨੂੰ ਬੇਨਤੀ ਆ ਸਾਰੇ ਅਸੀਂ ਯੂਥ ਵੱਲੋਂ ਜ਼ਿਲ੍ਹਾ ਫਤਖੜ ਸਾਹਿਬ ਵੱਲੋਂ ਅੱਜ ਇੱਕ ਮਤਾ ਲੈਂਦਾ ਕਿ ਜਿਹੜੇ ਬੰਦੇ ਹਲੇ ਵੀ ਟਿਕ ਨਹੀਂ ਰਹੇ ਉਹਨਾਂ ਨੂੰ ਪਾਰਟੀ ਜੋ ਬਾਹਰ ਕੱਢੋ ਤੇ ਨਵੇਂ ਨੂੰ ਮੌਕਾ ਦਿਓ ਠੀਕ ਹੈ ਫਤੇਗੜ ਸਾਹਿਬ ਦਿਲੇ ਦੇ ਅਬਦਰਦ ਸਹਿਵਾਨ ਸਰਦਾਰ ਵਿਕਰਮਜੀਤ ਸਿੰਘ ਖਾਲਸਾ ਤੇ ਇਸਦਾਰ ਪਰਮਜੀਤ ਸਿੰਘ ਢਿੱਲੋਂ ਇਹ ਆਏ ਸੀ ਤੇ ਜਿਹੜੇ ਸਰਕਲ ਡੈਲੀਗੇਟ ਬਣ ਚੁੱਕੇ ਐ ਜਿਨ੍ਹਾਂ ਨੇ ਇੱਕ ਕਾਪੀ ਭਰੀ 100 ਮੈਂਬਰਾਂ ਦੀ ਉਹ ਆਟੋਮੈਟਿਕਲੀ ਸਰਕਲ ਡੈਲੀਗੇਟ ਬਣ ਗਏ ਉਹਨਾਂ ਦੀਆਂ ਲਿਸਟਾਂ ਜਿਹੜੀਆਂ ਹੈ ਉਥੋਂ ਇਸ਼ੂ ਹੋ ਗਈਆਂ ਤੇ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਹੈ ਜ਼ਿਲ੍ਹਾ ਡੈਲੀਗੇਟ ਇਹਨਾਂ ਦੀ ਚੋਣ ਬਾਰੇ ਜਿਹੜੀ ਹੈ ਉਹ ਪ੍ਰਕਿਰਿਆ ਹੋਈ ਔਰ ਅਸੀਂ ਧੰਨਵਾਦੀ ਆ ਕਿ ਸਾਰੇ ਦਿਲੇ ਦੇ ਵਿੱਚ ਭਰਤੀ ਦੇ ਵਿੱਚ ਵਰਕਰਾਂ ਨੇ ਬਹੁਤ ਡਟਕੇ ਜਿਹੜਾ ਹੈ ਉਹ ਸਾਥ ਦਿੱਤਾ ਬਸੀ ਪਛਾਣਾ ਹਲਕੇ ਦਾ ਜਿੱਥੋਂ ਦਾ ਕਿ ਮੈਂ ਇੰਚਾਰਜ ਆ ਅਸੀਂ 307 ਕਾਪੀਆਂ ਯਾਨੀ ਕਿ 30000 ਤੇ 700 ਮੈਂਬਰ ਜਿਹੜਾ ਹੈ ਉਹ ਬਣਾਇਆ ਗਿਆ ਤੋਂ ਸਾਰੀ ਲੀਡਰਸ਼ਿਪ ਦਾ ਹਲਕੇ ਦੀ ਦਾ ਔਰ ਸਾਰੇ ਵਰਕਰ ਸਹਿਬਾਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਬਾਕੀ ਵੱਖਰਾ ਗਰੁੱਪ ਚੱਲ ਰਿਹਾ ਹੈ ਉਹ ਗਰੁੱਪ ਇੰਨਾ ਬੁਖਲਾਹਟ ਚ ਆ ਗਿਆ ਕਿ ਕਿਹੋ ਦੇ ਕੰਮ ਕਰ ਰਹੇ ਨੇ ਇੱਕ ਸੁਧਾਰ ਲਹਿਰ ਦੇ ਨਮਾਇंदे ਵਜੋਂ ਸਰਦਾਰ ਮਨਪ੍ਰੀਤ ਸਿੰਘ ਯਾਲੀ ਮਾਨਯੋਗ ਐਮ ਐਲ ਏ ਨੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਕਿ ਜਿਹੜੇ ਤਖਤਾਂ ਦੇ ਜਥੇਦਾਰ ਨੇ ਉਹਨਾਂ ਦੇ ਵਿਧੀ ਵਿਧਾਨ ਬਣਾਏ ਜਾਣ ਨਵੇਂ ਵਿਧਾਨ ਸਭਾ ਦਾ ਪ੍ਰੋਸੀਜਰ ਕੀ ਹੈ ਕਿ ਉੱਥੋਂ ਕੋਈ ਵੀ ਐਮ ਐਲ ਏ ਸਪੀਕਰ ਸਾਹਿਬ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਕਿ ਆ ਕੀਤਾ ਜਾਵੇ ਹੁਣ ਇਹ ਦੇਖੋ ਸਰਕਾਰ ਦੇ ਦਖਲ ਨੂੰ ਜਿਹੜਾ ਸੁਧਾਰ ਲਹਿਰ ਦੇ ਨਮਾਇंदे ਨੇ ਉੱਥੇ ਕਿਹਾ ਇਹਨਾਂ ਸਾਰਿਆਂ ਨੇ ਸਵੀਕਾਰ ਕਰ ਲਿਆ ਤੇ ਇਸ ਕਰਕੇ ਇਹ ਜਿਹੜੇ ਕਹਿੰਦੇ ਅਸੀਂ ਕਾਲ ਤੱਕ ਨੂੰ ਮੰਨਦੇ ਹਾਂ ਕਾਲ ਤੱਕ ਨੂੰ ਸਾਰੇ ਮੰਨਦੇ ਆ ਇਹ ਮੰਨਦੇ ਨਹੀਂ ਹਨ ਇਹਨਾਂ ਨੇ ਸਰਕਾਰੀ ਦਖਲ ਨੂੰ ਪ੍ਰਵਾਨ ਕਰ ਲਿਆ ਇਸ ਕਰਕੇ ਅਸੀਂ ਆਪਣੇ ਵਰਕਰਾਂ ਦੇ ਧੰਨਵਾਦ ਨਹੀਂ ਆ ਦਿਨਾਂ ਨੇ ਡਟ ਕੇ ਜਿਹੜੀ ਮੈਂਬਰਸ਼ਿਪ ਭਰਤੀ ਕੀਤੀ ਹੈ ਔਰ ਅੱਗੇ ਤੋਂ ਵੀ ਡਟ ਕੇ ਰਹਿਣਗੇ ਵੈਗਰੂਜੀਤ ਖਾਲਸਾ ਵੈਗਰੂਜੀਤ